ਤਸ਼ਕਸਯਾ ਵਿਸ਼ੰ ਦੰਤੇ ਮਕਸ਼ਕਾਯਸ਼ਚ ਮਸਤਕੇ ਵ੍ਰਿਸ਼ਕਸਯਾ ਵਿਸ਼ੰ ਪੁੰਛੇ ਸਰਵੰਗੇ ਦੁਰਜਨਸਯ ਤਤ। सर्प के दांत में, मधुमक्खी के मस्तक में और बिच्छू के डंक में ही विष रहता है, परंतु दुष्ट मनुष्य के सब अंगों में विष रहता है। अर्थात दुर्जन, दुष्ट, मूर्ख सब प्रकार से दूसरे को दुख ही पहुंचाता है। ਦੁਸ਼ਟ ਲੋਕਾਂ ਤੋਂ ਕਦੇ ਵੀ ਸੁਖ ਦੀ ਆਸ ਨਹੀਂ ਰੱਖਣੀ ਚਾਹੀਏ। ਸ੍ਰੀ ਰਾਗ ਮਹੱਲਾ ਪਹਿਲਾ। ਮਰਣੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਤੂੰ ਸਰਬ ਜੀਆਂ ਪ੍ਰਤਪਾਲਹੀ ਲੇਖੈ ਸਾਸ ਗਿਰਾਸ। ਅੰਤਰ ਗੁਰਮੁਖ ਤੂੰ ਬਸੈ, ਜਿਉ ਭਾਵੈ ਤਿਉ ਨਿਰਜਾਸ। ਕਹਿੰਦੇ ਆ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਮਰਣੇ ਕੀ ਚਿੰਤਾ ਨਹੀਂ, ਕਿਉਂ ਜਿਹੜੇ ਗੁਰਮੁਖ ਪਿਆਰੇ ਆ ਉਹਨਾਂ ਨੂੰ ਮਰਨ ਦੀ ਚਿੰਤਾ ਨਹੀਂ, ਜੀਵਨ ਦੀ ਵੀ ਆਸ ਨਹੀਂ ਰੱਖਦੇ ਪਏ ਸਦਾ ਜਿੰਦੇ ਰਹਾਂਗੇ। ਪਰਮਾਤਮਾ ਤੇ ਉਹਨਾਂ ਨੂੰ ਭਰੋਸਾ ਹੈ ਕਿ ਤੂੰ ਸਰਬ ਜੀਆਂ ਪ੍ਰਤਵਾ ਪ੍ਰਤਪਾਲੇ, ਸਾਰੇ ਜੀਆਂ ਦੀ ਤੂੰ ਪ੍ਰਤਪਾਲਣਾ ਕਰਦਾ ਹੈ। ਲੇਖੈ ਸਾਸ ਗਰਾਸ, ਕਿਉਂਕਿ ਜਿੰਨੇ ਵੀ ਤੇਰੇ ਸਾਸ ਆ, ਗਰਾਸ ਆ, ਜਿਹੜਾ ਅੰਦਰ ਸਵਾਸ ਜਾਂਦਾ ਗਰਾਸ ਆ, ਜਿਹੜਾ ਬਾਹਰ ਨਿਕਲਦਾ ਸਵਾਸ ਆ, ਇਹ ਸਾਰੇ ਲੇਖੇ ਦੇ ਵਿੱਚ ਹੀ ਆ। ਉਹਦੇ ਹੁਕਮ ਦੇ ਬਾਹਰ ਕੋਈ ਚੀਜ਼ ਹੈ ਨਹੀਂ। ਅੰਤਰ ਗੁਰੂ ਤੂੰ ਵਸੈ, ਜਿਉ ਭਾਵੈ ਤਿਉ ਨਿਰਜਾਸ।
ਉਹ ਪਰਮੇਸ਼ਰ ਗੁਰਮੁਖ ਸਾਹਿਬ ਦੇ ਅੰਤਰ ਗੁਰਮੁਖ ਤੂੰ ਵਸੈ, ਤੂੰ ਗੁਰਮੁਖਾਂ ਦੇ ਅੰਤਰ ਆਤਮੇ ਵਸਦਾ ਹੈ। ਜਿਉ ਭਾਵੈ ਤਿਉ ਨਿਰਜਾਸ, ਜਿਵੇਂ ਵੀ ਤੈਨੂੰ ਭਾਉਂਦਾ ਹੈ ਨਿਰਜਾਸ ਮੈਨੇ ਦੇਖਦਾ, ਇਹਨਾਂ ਜੀਵਾਂ ਦੀ ਸੰਭਾਲ ਵੀ ਕਰਦਾ ਕਰਦਾ ਹੈ। ਇਹਨਾਂ ਜੀਵਾਂ ਦੀ ਸੰਭਾਲ ਵੀ ਤੁਸੀਂ ਕਰਨੀ ਹੈ, ਤੁਸੀਂ ਕਰਦੇ ਹੋ। ਜੀਰੇ ਰਾਮ ਜਪਤ ਮਨ ਮਾਨ, ਇਹ ਮਨ ਆਪਣੇ ਮਨ 'ਚ ਨਾਮ ਜਪਣ ਵਾਲਾ ਜਿਹੜਾ ਬਚਨ ਇਹਨੂੰ ਮੰਨ ਲੈਣਾ ਕਰ। ਨਾਮ ਦਾ ਜਪਣਾ ਇਹ ਜ਼ਰੂਰੀ ਹੈ। ਨਾਮ ਜਪਣ ਤੇਰਾ ਮਨ ਮੰਨ ਜਾਣਾ ਚਾਹੀਦਾ, ਗਿੱਝ ਜਾਣਾ ਚਾਹੀਦਾ। ਅੰਤਰ ਲਾਗੀ ਜਲ ਬੁਝੀ ਪਾਇਆ ਗੁਰੂ ਗਿਆਨ। ਤੇ ਜਦੋਂ ਨਾਮ ਜਪੇਗਾ, ਨਾਮ ਜਪਣ ਗਿੱਝ ਜਾਏਗਾ, ਮਹਾਰਾਜ ਸ਼ਰਨ ਪਏਗਾ, ਤੇਰੀ ਪਰਮਾਤਮਾ ਨਾਲ ਬੜੀ ਸਾਂਝ ਪੈ ਜਾਏਗੀ। ਤੇ ਜਿਹੜੀ ਅੰਦਰ ਤ੍ਰਿਸ਼ਨਾ ਦੀ ਅੱਗ ਲੱਗੀ ਹੈ ਇਹ ਬੁਝ ਜਾਏਗੀ। ਜਲਣ ਜਿਹੜੀ ਹੈ ਦੂਏ ਦਾ ਜਸ ਦੇਖ ਕੇ ਸੜੀ ਜਾਣਾ। ਅੰਤਰ ਲਾਗੀ ਜਲ ਬੁਝੀ, ਜਿਹੜੀ ਅੰਦਰ ਜਲ ਮੈਨੂੰ ਜਲਣ ਲੱਗੀ ਸੀ ਉਹ ਬੁਝ ਗਈ। ਪਾਇਆ ਗੁਰਮੁਖ ਗਿਆਨ। ਤੇ ਗੁਰਮੁਖਾਂ ਨੇ ਗਿਆਨ ਜਾਣ ਪਛਾਣ ਜਿਹੜੀ ਸੱਚੀ ਸਾਂਝ ਸੀ ਉਹ ਪ੍ਰਾਪਤ ਕਰ ਲੈਣਾ ਕੀਤੀ। ਰਹਾਉ। ਅੰਤਰ ਕੀ ਗਤ ਜਾਣੀਏ ਗੁਰ ਮਿਲੀਏ ਸੰਕ ਉਤਾਰ। ਉਹ ਗੁਰੂ ਕੈਸਾ ਹੈ ਕਿ ਅੰਤਰ ਕੀ ਗਤ, ਅੰਦਰ ਦੀ ਗਤੀ ਨੂੰ ਜਾਣਦਾ ਹੈ। ਗੁਰ ਮਿਲੀਏ ਸੰਕ ਉਤਾਰ, ਗੁਰੂ ਸ਼ੰਕ ਮੈਨੇ ਸ਼ੰਕਾ ਉਤਾਰ ਕੇ ਮਿਲਣਾ ਕਰੋ।
ਕੋਈ ਸ਼ੰਕੇ ਨੂੰ ਦੂਰ ਕਰਕੇ, ਭਾਵ ਕਿ ਪੂਰੀ ਸ਼ਰਧਾ ਧਾਰ ਕੇ ਮਿਲਣਾ ਚਾਹੀਦਾ। ਮੋਇਆ ਜਿਤ ਘਰ ਜਾਈਏ ਤਿਤ ਜੀਵਦਿਆਂ ਮਰ ਮਾਰ। ਇਸ ਕਰਕੇ ਕਹਿੰਦੇ ਆ ਕਿ ਗੁਰਮੁਖਾ, ਕਿ ਮਰਨ ਤੋਂ ਬਾਅਦ ਜਿਹਦੇ ਘਰ 'ਚ ਜਾਣਾ ਤੇ ਤੇ ਜੀਵਦੇ ਜੰਮ ਦੇ ਘਰ 'ਚ ਮਰ ਕੇ ਜਾਣਾ। ਕਹਿੰਦੇ ਜੀਵਦੇ ਜੇ ਤੂੰ ਆਪਣੇ ਮਨ ਦੇ ਵਿੱਚੋਂ ਮੈਂ ਮੇਰੀ ਨੂੰ ਮਾਰ ਲਵੇਂ, ਮੈਂ ਮੇਰੀ ਦਾ ਭਾਵ ਜਿਹੜਾ, ਹਾਂਜੀ, ਮਰ ਜਿਹੜਾ ਮੌਤ ਦਾ ਡਰ ਆ ਉਹਨੂੰ ਜੇ ਮਾਰ ਲਵੇਂ। ਮੋਇਆ ਜਿਤ ਘਰ ਜਾਈਏ, ਇਸ ਮੌਤ ਦੇ ਬਸ ਪੈ ਕੇ ਅੰਤ ਨੂੰ, ਹਾਂਜੀ, ਜਾਈਦਾ ਹੈ। ਮਰ ਤੋਂ ਜੰਮ ਦੇ ਘਰ ਜਾਈਦਾ। ਮਰ ਮੈਨੇ ਮੌਤ ਦਾ ਜਿਹੜਾ ਡਰ ਆ, ਮਾਰ ਮੈਨੇ ਉਹਨੂੰ ਫਿਰ ਮਾਰ ਲਈਦਾ ਹੈ। ਅਨਹਦ ਸ਼ਬਦ ਸੁਹਾਵਣੇ ਪਾਈਐ ਗੁਰ ਵਿਚਾਰ। ਅਨਹਦ ਬਿਨਾਂ ਕਿਸੇ ਚੋਟ ਲਾਉਣ ਤੋਂ ਜਿਹੜਾ ਨਾਦ ਵੱਜਦਾ, ਭਾਵ ਕਿ ਇੱਕ ਰਸ ਜਿਹਦੀ ਹੱਦ ਕੋਈ ਸੀਮਾ ਨਹੀਂ। ਤੇ ਉਹ ਅਨਹਦ ਰੂਪੀ ਸ਼ਬਦ ਬੜੇ ਸੁਹਾਵਣੇ, ਸੋਭਨੀਕ ਆ। ਗੁਰੂ ਦੇ ਸ਼ਬਦ ਦੀ ਵਿਚਾਰ ਤੋਂ ਇਸ ਨੂੰ ਪ੍ਰਾਪਤ ਕੀਤਾ ਜਾਂਦਾ ਹੈ। ਅਨਹਦ ਬਾਣੀ ਪਾਈਐ ਤੈ ਹਉਮੈ ਹੋਏ ਵਿਨਾਸ਼। ਜਦੋਂ ਇਹ ਕਹਿੰਦੇ ਅਨਹਦ ਜਿਹਦੀ ਹੱਦ ਸੀਮਾ ਕੋਈ ਨਹੀਂ, ਬਾਣੀ ਇੱਕ ਰਸ, ਹਾਂਜੀ, ਪਾ ਲਈਏ ਤੇ ਹਉਮੈ ਦਾ ਨਾਸ ਹੋ ਜਾਂਦਾ, ਹਉਮੈ ਹੋਏ ਵਿਨਾਸ਼। ਅਨਹਦ ਇੱਕ ਰਸ ਜਦੋਂ ਬਾਣੀ ਦੀ ਵਿਚਾਰ ਪਾ ਲਈਏ ਉੱਥੇ ਵੀ ਹਉਮੈ ਦਾ ਨਾਸ ਹੋ ਜਾਂਦਾ ਹੈ। ਸਤਿਗੁਰ ਸੇਵੈ ਆਪਣਾ ਹੋ ਸਤਿਗੁਰ ਬਾਣੈ ਤਾਸ। ਅਸੀਂ ਸਤਿਗੁਰੂ ਜੀ ਦੀ ਸੇਵਾ ਕਰਦੇ ਹਾਂ ਔਰ ਸਤਿਗੁਰ ਸੇਵੈ ਆਪਣਾ ਹੋ ਸਦਾ ਕੁਰਬਾਨ ਕੁਰਬਾਨ ਤਾਸ। ਅਸੀਂ ਸਦਾ ਆਪਣੇ ਸਤਿਗੁਰੂ ਦੀ ਸੇਵਾ ਕਰਦੇ ਹਾਂ, ਉਹ ਤੋਂ ਸਦਾ ਕੁਰਬਾਨ ਬਲਿਹਾਰ ਜਾਂਦੇ ਹਾਂ। ਖੜ ਦਰਗਹਿ ਪਹਿਨਾਈਐ ਮੁਖ ਹਰ ਨਾਮ ਨਿਵਾਸ। ਅੱਗੇ ਹੁਣ ਦੱਸਦੇ ਆ ਕਿ ਖੜ ਮੈਨੇ ਲਿਜਾ ਕੇ ਉੱਥੇ ਪਹੁੰਚਾ ਕੇ ਪਨਾਈਏ ਤੇ ਫਿਰ ਸਰੋਪਾ ਦਿੱਤਾ ਜਾਂਦਾ, ਬੜਾ ਸਤਿਕਾਰ ਕੀਤਾ ਜਾਂਦਾ ਹੈ। ਸੱਚੇ ਦਰਗਾਹ ਖੜ ਮੈਨੇ ਲਿਜਾ ਕੇ ਜਸ ਰੂਪੀ ਸਰੋਪਾ ਪਹਿਨਾਇਆ ਜਾਂਦਾ। ਮੁਖ ਹਰ ਨਾਮ ਨਿਵਾਸ, ਉਹਨਾਂ ਦੇ ਮੁਖ 'ਚ ਨਾਮ ਦਾ ਨਿਵਾਸ ਰਹਿੰਦਾ ਹੈ। ਜਿਆਂ ਦੇਖਾ ਤੈਂ ਰਵ ਰਹੇ ਸ਼ਿਵ ਸ਼ਕਤੀ ਦਾ ਮੇਲ। ਜਿੱਥੇ ਦੇਖਦੇ ਹੋ ਪਰਮਾਤਮਾ ਉੱਥੇ ਹੀ ਵਿਆਪਕ ਹੋ ਰਿਹਾ ਹੈ ਤੇ ਸ਼ਿਵ ਸ਼ਕਤੀ ਦਾ ਮੇਲ ਉੱਥੇ ਕਹਿੰਦੇ ਹੋਏ ਕਿ ਸ਼ਿਵ ਜੋ ਕਲਿਆਣ ਸਰੂਪ ਆ ਤੇ ਉਹ ਕਲਿਆਣ ਸਰੂਪ ਆ, ਸਭ ਦਾ ਭਲਾ ਕਰਨ ਵਾਲਾ। ਉੱਥੇ ਵੀ ਸ਼ਿਵ ਸ਼ਕਤੀ ਕਾ ਮੇਲ, ਸ਼ਿਵ ਮੈਨੇ ਜੀਵਾਤਮਾ, ਸ਼ਕਤੀ ਜਿਹੜੀ ਮਾਇਆ, ਸ਼ਿਵ ਜੋ ਕਲਿਆਣ ਸਰੂਪ ਤੇ ਜੀਵ ਦਾ ਉਸ ਪਰਮੇਸ਼ਰ ਦੇ ਨਾਲ ਮਿਲਾਪ ਹੁੰਦਾ ਹੈ। ਜਿੱਥੇ ਵੀ ਦੇਖਦੇ ਹਾਂ ਰੱਬ ਰੱਬ ਵਿਆਪਕ ਸਰੂਪ ਹੈ, ਸ਼ਿਵ ਦਾ ਤੇ ਸ਼ਕਤੀ ਦਾ ਮੇਲ, ਕਲਿਆਣ ਸਰੂਪ ਵਾਹਿਗੁਰੂ ਦਾ ਤੇ ਇਹ ਜੀਵਾਤਮਾ ਦਾ ਮੇਲ ਹੁੰਦਾ ਹੈ। ਤ੍ਰਿਗੁਣ ਬੰਦੀ ਦੇਰੀ ਜੋ ਆਇਆ ਜਗ ਸੋ ਖੇਲ। ਇਸ ਕਰਕੇ ਕਹਿੰਦੇ ਆ ਕਿ ਉੱਥੇ ਫਿਰ ਜੀਵ ਤੇ ਬ੍ਰਹਮ ਦਾ ਮੇਲ ਹੁੰਦਾ ਹੈ। ਤ੍ਰੇ ਗੁਣ ਬੰਦੀ ਦੇਹਰੀ ਜੋ ਆਇਆ ਜਗ ਸੋ ਖੇਲ। ਇਹ ਜਿਹੜੀ ਦੇਹ ਇਹ ਤਿੰਨਾਂ ਗੁਣਾਂ 'ਚ ਬੱਝੀ ਪਈ ਹੈ ਮਾਇਆ ਦੇ ਜਿਹੜੇ ਸਤੋ ਰਜੋ ਤਮੇ ਆ। ਜੋ ਆਇਆ ਜਿਹੜਾ ਵੀ ਆ ਜਗ ਸੋ ਖੇਲ, ਸੰਸਾਰ ਤੇ ਇੱਕ ਉਹਦੀ ਪਰਮਾਤਮਾ ਦੀ ਖੇਲ ਹੀ ਆ। ਇਹ ਤਿੰਨਾਂ ਗੁਣਾਂ ਵਿੱਚ ਸਾਰੀ ਸ੍ਰਿਸ਼ਟੀ ਬੱਝੀ ਪਈ ਹੈ। ਜਗ ਮੈਨੇ ਸੰਸਾਰ ਤੇ ਜਿਹੜਾ ਆਇਆ ਹੈ ਉਹਦਾ ਇੱਕ ਖੇਲ ਹੈਗਾ ਬਣਾਇਆ ਹੋਇਆ। ਵਿਜੋਗੀ ਦੁੱਖ ਵਿਛੜੇ ਮਨਮੁਖ ਲਹੈ ਨ ਮੇਲ। ਜਿਹੜੇ ਵਿਜੋਗੀ ਹੈ ਉਹ ਵਿਛੜ ਕੇ ਦੁੱਖ ਪਾਉਂਦੇ ਆ, ਮਨਮੁਖ ਉਹਦਾ ਮਿਲਾਪ ਪ੍ਰਾਪਤ ਨਹੀਂ ਕਰ ਸਕਦੇ। ਮਨ ਵੈਰਾਗੀ ਘਰ ਵਸੈ ਸੱਚ ਪੈ ਰਾਤਾ ਹੋਏ। ਮਹਾਰਾਜ ਦੱਸਦੇ ਆ ਕਿ ਉਹ ਜਿਹੜੇ ਗੁਰਮੁਖ ਪਿਆਰੇ ਆ ਉਹ ਤਾਂ ਫਿਰ ਜਿੰਨੇ ਜੀਵ ਹੈਗੇ ਆ, ਮਨ ਵੈਰਾਗੀ ਘਰ ਵਸੇ ਸੱਚ ਪੈ ਰਾਤਾ ਹੋਏ। ਜਿਨ੍ਹਾਂ ਦੇ ਮਨ ਦੇ ਵਿੱਚ ਬੈਰਾਗ ਆ ਉਹ ਆਪਣੇ ਸਰੂਪ ਨੂੰ ਘਰ ਚ ਵਸਦੇ ਆ, ਸੱਚੇ ਦੇ ਭੈ ਵਿੱਚ ਰਤੇ ਰਹਿੰਦੇ ਆ। ਗਿਆਨ ਮਹਾਰਸ ਭੋਗਵੈ ਬਹੁੜ ਭੁਖ ਨ ਹੋਏ। ਜਿਹੜਾ ਗਿਆਨ ਜਿਹਦੇ ਚ ਮਹਾਨ ਰਸ ਨੂੰ ਭੋਗਦੇ ਆ, ਬਹੁੜ ਪੁਨਾ ਫਿਰ ਉਹਨਾਂ ਨੂੰ ਭੁੱਖ ਨਹੀਂ ਲੱਗਦੀ, ਭਾਵ ਦੁੱਖਾਂ ਤੋਂ ਰਹਿਤ ਹੋ ਜਾਂਦੇ ਆ। ਨਾਨਕ ਇਹ ਮਨ ਮਾਰ ਮਿਲ ਭੀ ਫਿਰ ਦੁੱਖ ਨਾ ਹੋਏ। ਕਹਿੰਦੇ ਮਨਾ ਮਨ ਦੀਆਂ ਵਾਸ਼ਨਾ ਮਾਰ ਲਾ, ਫਿਰ ਤੈਨੂੰ ਕੋਈ ਦੁੱਖ ਨਹੀਂ ਹੋਏਗਾ। ਮਾਇਆ ਦੇ ਮੋਹ ਵੱਲੋਂ ਮਾਰ ਲਾ, ਗੁਰੂ ਚਰਨਾਂ ਵਿੱਚ ਹਮੇਸ਼ਾ ਜੁੜਿਆ ਕਰ ਔਰ ਸੁਰਤੀ ਬਿਰਤੀ ਜੋੜਿਆ ਕਰ, ਫਿਰ ਪ੍ਰਭੂ ਦੇ ਪਰਮਾਤਮਾ ਦੇ ਵਿਛੋੜੇ ਦਾ ਦੁੱਖ ਹੈ ਜਿਹੜਾ ਤੈਨੂੰ ਕਦੇ ਵੀ ਨਹੀਂ ਵਿਆਪੇਗਾ। ਇਹਨਾਂ ਦੁੱਖਾਂ ਤੋਂ ਤੂੰ ਰਹਿਤ ਹੋ ਜਾਏਗਾ। ਜਿੰਨੀ ਤੇਰੀ ਭਟਕਣਾ ਉਹ ਸਾਰੀ ਮੁੱਕ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।